ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਕਾਂਗਰਸ ਪਾਰਟੀ ਦਾ ਆਪਸੀ ਕਾਟੋ ਕਲੇਸ਼ ਤੇ ਦੂਸਰੇ ਪਾਸੇ ਸਿਆਸਤ ਵਿੱਚ ਵੱਡੀ ਐਂਟਰੀ Captan Amrinder Singh, ਜੋ ਕਾਂਗਰਸ ਪਾਰਟੀ ਵੱਲੋਂ ਦੋ ਵਾਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ। ਕਾਂਗਰਸ ਪਾਰਟੀ ਦੀ ਹਾਈ ਕਮਾਨ ਦੇ ਨਾਲ ਸਿੱਧੀ ਗੱਲਬਾਤ ਸੀ ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਵੱਡੇ ਆਗੂ Captan Amrinder Singh ਨੂੰ ਮਿਸ ਕਰ ਰਹੇ ਨੇ, ਕਮੀ ਮਹਿਸੂਸ ਕਰ ਰਹੇ ਨੇ Captan Amrinder Singh ਦੀ, ਕਿਉਂਕਿ Captan Amrinder Singh ਨੇ ਜਦੋਂ ਉਹ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਤੀਰ ਵਾਂਗੂ ਸਿੱਧੇ ਕਰਕੇ ਰੱਖਿਆ ਸੀ ਸਾਰੇ ਹੀ ਕਾਂਗਰਸ ਪਾਰਟੀ ਦੇ ਵਿਧਾਇਕਾਂ, ਮੰਤਰੀਆਂ, ਆਗੂਆਂ ਅਤੇ ਵੱਡੇ ਚਿਹਰਿਆਂ ਨੂੰ। ਟਸ ਤੋਂ ਮਸ ਨਹੀਂ ਹੁੰਦੇ ਸੀ। ਲੇਕਿਨ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਕਾਟੋ ਕਲੇਸ਼ ਚੱਲ ਰਿਹਾ ਹੈ, ਜਿਹੜਾ ਸਿਆਸੀ ਭੁਚਾਲ ਆਇਆ ਹੋਇਆ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਸਾਰੇ ਹੀ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਦੀਆਂ ਨਿਗਾਹਾਂ ਨੇ 19 ਦਸੰਬਰ ਤੇ, ਕਿਉਂਕਿ ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਵੱਲੋਂ ਬੰਦ ਕਮਰੇ ਵਿੱਚ ਮੀਟਿੰਗ ਕੀਤੀ ਜਾਵੇਗੀ 19 ਦਸੰਬਰ ਨੂੰ ਕਾਂਗਰਸ ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਦੇ ਨਾਲ। ਉਸ ਤੋਂ ਪਹਿਲਾਂ ਇੱਕ ਵਾਰ ਫਿਰ ਦੁਬਾਰਾ ਇੱਕ ਵੱਡੇ ਅਤੇ ਸਾਬਕਾ ਮੁੱਖ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ Captan Amrinder Singh ਦੀ ਐਂਟਰੀ ਮੰਨੀ ਜਾ ਰਹੀ ਹੈ। Sukhjinder Singh Randhawa ਜਿਹੜੇ ਨੇ ਕੀ ਕਹਿ ਰਹੇ ਨੇ? ਪੰਜਾਬ ਦੇ ਉਪ ਮੁੱਖ ਮੰਤਰੀ ਅਤੇ ਸੰਸਦ ਮੈਂਬਰ Sukhjinder Singh Randhawa ਨੇ ਸਾਬਕਾ ਮੁੱਖ ਮੰਤਰੀ Captan Amrinder Singh ਦੇ ਉਸ ਬਿਆਨ ਨੂੰ ਸਹੀ ਕਿਹਾ ਜੋ ਉਸ ਨੇ ਬੀਤੇ ਦਿਨਾਂ ਦੇ ਵਿੱਚ ਦਿੱਤਾ ਸੀ। ਇੱਕ ਏਜੰਸੀ ਵਿੱਚ ਇੰਟਰਵਿਊ ਵਿੱਚ ਦਿੰਦੇ ਹੋਏ Sukhjinder Singh Randhawa Captan Amrinder Singh ਦੇ ਕਾਂਗਰਸ ਦੇ ਦਿਨਾਂ ਨੂੰ ਯਾਦ ਕੀਤਾ ਅਤੇ ਉਹਨਾਂ ਨੂੰ ਦੋਸਤ ਦਾ ਦੋਸਤ ਅਤੇ ਇੱਕ ਕੁਸ਼ਲ ਰਾਜਨੇਤਾ ਦੱਸਿਆ। Sukhjinder Singh Randhawa ਨੇ ਕਿਹਾ ਕਿ Captan Amrinder Singh ਧਰਮ ਨਿਰਪੱਖ, ਇੱਕ ਪ੍ਰਸ਼ਾਸਕ ਅਤੇ ਰਾਜ ਅਗਵਾਈ ਕਰਨ ਵਾਲਾ ਵਿਅਕਤੀ ਹੈ। ਹਰ ਕਿਸੇ ਦੀਆਂ ਕੁਝ ਕਮੀਆਂ ਹੁੰਦੀਆਂ ਹਨ, ਜਦੋਂ ਕਿ ਉਹਨਾਂ ਕੋਲ ਬਹੁਤ ਸਾਰੇ ਪਲੱਸ ਪੁਆਇੰਟ ਹਨ, ਉਹਨਾਂ ਦੇ ਕੁਝ ਮਾਈਨਸ ਪੁਆਇੰਟ ਵੀ ਹਨ। ਕੁੱਲ ਮਿਲਾ ਕੇ Captan Amrinder Singh positive point ਜ਼ਿਆਦਾ ਹਨ। ਉਹਨਾਂ ਨੇ ਕਿਹਾ ਕਿ ਇੰਟਰਵਿਊ ਵਿੱਚ ਸੱਚ ਹੈ, ਜੋ ਵੀ ਕਿਹਾ ਉਹ ਸਹੀ ਕਿਹਾ। ਕੈਪਟਨ ਦੀ ਇੱਕ ਗੱਲ ਹੈ ਜੋ ਕਿ ਜੋ ਕੁਝ ਉਸਦੇ ਦਿਲ ਵਿੱਚ ਹੁੰਦਾ ਹੈ, ਉਹੀ ਉਹਦੀ ਜ਼ਬਾਨ ਤੇ ਹੁੰਦਾ ਹੈ। ਪਤਾ ਨਹੀਂ ਕੀ ਹੋਇਆ ਕਿ ਸਾਡੀ ਦੋਹਾਂ ਦੀ ਬਣਦੀ ਵੀ ਸੀ, ਬਹੁਤ ਸੀ। ਮੈਨੂੰ ਪਤਾ ਨਹੀਂ ਕਿ ਮੇਰੀ ਅਤੇ ਮੇਰੀ ਕੈਪਟਨ ਸਾਹਿਬ ਦੀ ਕਿਸ ਗੱਲ ਉੱਤੇ ਵਿਗੜ ਗਈ। ਉਸ ਤੋਂ ਬਾਅਦ ਅਸੀਂ ਇਕੱਠੇ ਵੀ ਨਹੀਂ ਹੋਏ। ਇਹ ਗੱਲ ਕਹੀ ਹੈ ਪੁਰਾਣੇ ਦਿਨ ਯਾਦ ਕਰਦੇ ਹੋਏ Sukhjinder Singh Randhawa, ਜੋ ਪੰਜਾਬ ਦੇ ਕਾਂਗਰਸ ਪਾਰਟੀ ਵੱਲੋਂ ਸਾਬਕਾ ਡਿਪਟੀ ਸੀਐਮ ਰਹਿ ਚੁੱਕੇ ਹਨ ਅਤੇ ਮੌਜੂਦਾ ਸਾਂਸਦ ਨੇ ਹਲਕਾ ਗੁਰਦਾਸਪੁਰ ਤੋਂ। ਪੰਜਾਬ ਦੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ Captan Amrinder Singh ਨੇ ਜੋ ਕੁਝ ਵੀ ਕਿਹਾ, ਉਹ ਠੀਕ ਕਿਹਾ। ਉਹਨਾਂ ਨੇ ਅੱਗੇ ਕਿਹਾ ਕਿ ਕਾਂਗਰਸ ਨੂੰ ਨੁਕਸਾਨ ਇਸ ਲਈ ਵੀ ਹੈ ਕਿ ਪਾਰਟੀ ਦੀ ਇੰਟਰਨਲ ਡੈਮੋਕ੍ਰੇਸੀ, ਅੰਦਰੂਨੀ ਲੋਕਤੰਤਰ ਨੂੰ ਪੂਰੀ ਤਰ੍ਹਾਂ ਛੋੜ ਦਿੱਤੀ ਗਈ। ਡਿਸਪਲਿਨ ਚਾਹੀਦਾ ਹੈ, ਪਰ ਇੰਨਾ ਵੀ ਨਹੀਂ ਚਾਹੀਦਾ ਕਿ ਜਿੰਨਾ ਬੀਜੇਪੀ ਦਾ ਹੈ ਕਿ ਜ਼ੁਬਾਨ ਹੀ ਬੰਦ ਕਰ ਦਿਓ। ਬੀਜੇਪੀ ਤੇ ਟਿੱਪਣੀ, ਬੀਜੇਪੀ ਜਿਸ ਤਰ੍ਹਾਂ ਚੱਲ ਰਹੀ ਹੈ, ਆਉਣ ਵਾਲੇ ਸਮੇਂ ਵਿੱਚ ਦੇਸ਼ ਲਈ ਖਤਰਨਾਕ ਹੈ। ਜਿਸ ਪਾਰਟੀ ਵਿੱਚ ਡੈਮੋਕ੍ਰੇਸੀ ਖਤਮ ਹੋ ਜਾਵੇ ਅਤੇ ਪੂਰਨ ਡਿਕਟੇਟਰਸ਼ਿਪ ਆ ਜਾਵੇ, ਉਹ ਪਾਰਟੀ ਬਹੁਤ ਦੇਰ ਤੱਕ ਸਰਵਾਈਵ ਨਹੀਂ ਕਰ ਸਕਦੀ। ਅਸੀਂ ਤਾਂ 70 ਸਾਲ ਕੱਢ ਲਏ ਕਾਂਗਰਸ ਦੇ ਨਾਲ, ਹੁਣ ਦੇਖਣਾ ਹੈ ਕਿ ਇਹਨਾਂ ਦਾ ਹਾਲ ਕੀ ਹੁੰਦਾ ਹੈ। ਪੰਜਾਬ ਦੇ ਦੋ ਵੱਡੇ ਲੀਡਰ ਖੋਹ ਲਿੱਤੇ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਅਤੇ ਪੂਰੇ ਦੇਸ਼ ਦੀ ਰਾਜਨੀਤੀ ਵੱਖਰੀ ਹੈ। ਪੰਜਾਬ ਵਿੱਚ ਲੀਡਰਾਂ ਨੂੰ ਪਸੰਦ ਕੀਤਾ ਜਾਂਦਾ ਹੈ। ਬਦਕਿਸਮਤੀ ਨਾਲ ਪੰਜਾਬ ਦੇ ਦੋ ਵੱਡੇ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ Captan Amrinder Singh, ਪ੍ਰਕਾਸ਼ ਸਿੰਘ ਬਾਦਲ ਤਾਂ ਨਹੀਂ ਰਹੇ, ਪਰ Captan Amrinder Singh ਨੇ ਗਲਤ ਰਸਤਾ ਲੈ ਲਿਆ। ਰੰਧਾਵਾ ਦੇ ਅਨੁਸਾਰ ਉਸ ਸਮੇਂ Captan Amrinder Singh ਨੇ ਫੈਸਲਾ ਲਿਆ, ਉਹ ਗਲਤ ਸੀ। Captan Amrinder Singh ਜਦੋਂ ਵੀ ਬਣੇ, ਉਹਨਾਂ ਨੂੰ ਕਾਂਗਰਸ ਨੇ ਬਣਾਇਆ। ਜਦੋਂ ਵੀ ਉਹਨਾਂ ਨੇ ਕਾਂਗਰਸ ਛੱਡੀ, ਉਹ ਐਮਐਲਏ ਵੀ ਨਹੀਂ ਬਣ ਪਾਏ। ਯਾਨੀ ਕਿ ਜੇ ਸਿੱਧੇ ਸ਼ਬਦਾਂ ਦੇ ਵਿੱਚ ਕਹੀਏ, ਇੱਕ ਤਰ੍ਹਾਂ ਦਾ ਇਨਵੀਟੇਸ਼ਨ ਹੈ ਕਿ ਡਿਕਟੇਟਰਸ਼ਿਪ ਦੇ ਅੰਡਰ ਤੁਸੀਂ ਰਹਿ ਕੇ ਕੰਮ ਨਹੀਂ ਕਰ ਸਕਦੇ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚੋਂ ਡੈਮੋਕ੍ਰੇਸੀ ਖਤਮ ਕਰ ਦੇਵੇਗੀ। ਡਿਕਟੇਟਰਸ਼ਿਪ ਦੇ ਨਾਲ ਦੇਸ਼ ਨਹੀਂ ਚੱਲਦਾ। ਇਸ ਕਰਕੇ Captan Amrinder Singh ਨੂੰ ਵੀ ਭਾਰਤੀ ਜਨਤਾ ਪਾਰਟੀ ਨੂੰ ਛੱਡ ਦੇਣਾ ਚਾਹੀਦਾ ਹੈ। Captan Amrinder Singh ਤਾਂ ਵੈਸੇ ਵੀ ਆਪਣੇ ਮਨ ਦੇ ਵਲਵਲਿਆਂ ਦੇ ਵਿੱਚੋਂ ਆ ਭੜਾਸ ਜਿਹੜੀ ਕੱਢ ਚੁੱਕੇ ਨੇ। ਉਹਨਾਂ ਨੇ ਤਾਂ ਆਲਰੇਡੀ ਕਹਿ ਦਿੱਤਾ ਹੈ ਕਿ ਭਾਈ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਸਲਾਹ ਮਸ਼ਵਰਾ ਨਹੀਂ ਲਿਆ ਜਾਂਦਾ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਲੇਕਿਨ ਸਾਡੇ ਕੋਲ ਕੋਈ ਸਲਾਹ ਮਸ਼ਵਰਾ ਨਹੀਂ, ਕੋਈ ਨਿੱਜੀ ਰਾਏ ਨਹੀਂ, ਕੋਈ ਸੁਜੈਸ਼ਨਸ ਨਹੀਂ, ਕੋਈ ਐਡਵਾਈਸ ਨਹੀਂ। ਇਸ ਗੱਲ ਦਾ ਜਿਹੜਾ ਦਰਦ ਹੈ, ਉਹ ਛਲਕਿਆ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਵੀ। ਜੋ ਕੁਝ Captan Amrinder Singh ਦੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਹੋ ਰਿਹਾ ਹੈ, ਉਹ ਬੇਹੱਦ ਮਾੜਾ ਹੈ। ਇੰਜ ਲੱਗਦਾ ਹੈ ਕਿ ਜਿਵੇਂ ਉਹਨਾਂ ਨੇ ਇਨਵੀਟੇਸ਼ਨ ਦੇ ਦਿੱਤਾ ਹੋਵੇ, ਸਿੱਧੇ ਤੌਰ ਤੇ ਨਹੀਂ, ਅਸਿੱਧੇ ਤੌਰ ਤੇ Captan Amrinder Singh ਨੂੰ ਕਿ ਤੁਸੀਂ ਆਓ, ਕਾਂਗਰਸ ਪਾਰਟੀ ਦਾ ਹਿੱਸਾ ਬਣੋ, ਕਿਉਂਕਿ ਅਨੁਸ਼ਾਸਨ ਪਸੰਦ ਸੀ Captan Amrinder Singh. ਪੁਰਾਣੇ ਦਿਨਾਂ ਨੂੰ ਯਾਦ ਕਰਦੇ ਹੋਏ ਸੁਖਜਿੰਦਰ ਸਿੰਘ ਰੰਧਾਵਾ ਭਾਵੁਕ ਹੋਏ। ਧੰਨਵਾਦ।